ਅੱਜ ਆਪਾਂ PAU ਮੇਲੇ ਦੇ ਵਿੱਚ ਦੋ ਮਸ਼ੀਨਾਂ ਨਵੀਆਂ ਲਾਂਚ ਕਰ ਰਹੇ ਹਾਂ। ਇਹ 1000 ਲੀਟਰ ਵਾਲਾ ਬ੍ਰੌਡਕਾਸਟਰ ਆ। ਇਹਨੂੰ ਹਾਈਡ੍ਰੋਲਿਕ ਸਿਲੰਡਰ ਲੱਗਾ ਆ, ਜਿਹਦੇ ਨਾਲ ਔਨ ਆਫ ਹੁੰਦਾ ਵਾ। ਕਿਸੇ ਕੰਪਨੀ ਨੇ ਅਜੇ ਤੱਕ ਨਹੀਂ ਲਾਇਆ।
ਹੋਏ ਜੀ।
ਮੇਲੇ ਦੇ ਉੱਤੇ ਸਪੈਸ਼ਲ ਪ੍ਰਾਈਸ ਦਿੱਤਾ ਗਿਆ ਵਾ ਇਹਦਾ 85,000 ਰੁਪਏ। ਇਹ ਬ੍ਰੌਡਕਾਸਟਰ ਜਿਹੜਾ ਇਹ ਸਟੀਲ ਬੋਡੀ ਦੇ ਵਿੱਚ ਤਿਆਰ ਕੀਤਾ ਗਿਆ ਵਾ। ਇਹ ਸਿੰਗਲ ਡਿਸਕ ਦੇ ਵਿੱਚ, ਸਟੀਲ ਬੋਡੀ ਦੇ ਵਿੱਚ ਆਪਾਂ ਇਹਨੂੰ ਦੇ ਰਹੇ ਹਾਂ। 165 ਪਲੱਸ ਦੇ ਵਿੱਚ ਇਹ ਵੀ ਟਰਬਲ ਫਰੀ ਬੇਲਰ ਆ, ਜਿਹਦੇ ਵਿੱਚ ਮੇਨਟੇਨੈਂਸ ਜਿਹੜੀ ਆ ਉਹ ਬਿਲਕੁਲ ਘੱਟ ਆ।
ਜੀ। ਜੀ।
ਤੇ ਸਟੀਲ ਬੋਡੀ ਦੀ ਅੱਗੇ ਲੱਗੀ ਹੋਈ ਆ ਪਲੇਟ, ਜਿਹਦੇ ਨਾਲ ਮਟੀਰੀਅਲ ਜਿਹੜਾ ਵਾ ਇੱਥੇ ਥੱਲੇ ਬੋਡੀ ਨੂੰ ਡੈਮੇਜ ਨਹੀਂ ਕਰਦਾ।
ਜੀ।
ਪਹਿਲੇ ਸਾਲ ਹੀ ਤੁਸੀਂ ਇਹ ਚੱਲਦੇ ਦੇਖੋਗੇ ਬੇਲਰ। ਇਹ 175 ਪਲੱਸ ਮਾਡਲ ਆ। ਇਹਦੇ ਵਿੱਚ ਕੋਈ ਸੇਫਟੀ ਬੋਲਟ ਨਹੀਂ ਲੱਗਾ ਹੋਇਆ, ਕੋਈ ਇਹਦੇ ਵਿੱਚ ਚੈਨ ਨਹੀਂ ਹੈਗੀ, ਸ਼ਾਫਟ ਡਰਾਈਵ ਦੇ ਨਾਲ ਹੀ ਚੱਲਦਾ ਵਾ। ਇੱਥੇ ਕਿਤੇ ਵੀ ਚੈਨ ਨਹੀਂ ਹੈਗੀ ਕੋਈ ਵੀ। ਇਹ ਫਲੋਟਿੰਗ ਵੀਲ ਮਸ਼ੀਨ ਆ, ਜਿਹੜੀ ਕਿਸੇ ਵੀ ਕੰਪਨੀ ਨੇ ਅਜੇ ਤੱਕ ਨਹੀਂ ਦਿੱਤਾ। ਇਹ ਪਿੱਛੇ ਜਿਹੜੇ ਵੀਲ ਆ ਇਹ ਫਲੈਕਸੀਬਲ ਆ। ਕੀਮਤ ਜਿਹੜੀ ਇਹਦੀ ਮੇਲੇ ਦਾ ਡਿਸਕਾਊਂਟ ਕਰਕੇ 5,30,000 ਅੱਜ ਲਾਈ ਗਈ ਆ।
ਜੀ।
ਸ਼ਕਤੀਮਾਨ ਨੇ ਸੁਪਰ ਸੀਡਰ ਨਵਾਂ ਲਾਂਚ ਕੀਤਾ ਵਾ ਇਹ ਇਸੇ ਸਾਲ ਹੀ, ਤੇਜਸ ਨਾਂ ਤੇ, ਸ਼ਕਤੀਮਾਨ ਤੇਜਸ।
ਜੀ।
ਜਿਹੜੀ ਇਹ ਗੇਅਰ ਡਰਾਈਵ ਆ, ਇੱਕ ਸਪੈਸ਼ਲ ਡਰਾਈਵ ਦਿੱਤੀ ਗਈ ਆ। ਕਿਸੇ ਵੀ ਹੋਰ ਕੰਪਨੀ ਨੇ ਇਸ ਤਰੀਕੇ ਨਾਲ ਡਰਾਈਵ ਨਹੀਂ ਦਿੱਤੀ। ਬਾਹਰ ਕੁਝ ਫਾਰਮਰ ਕਹਿੰਦੇ ਸੀ ਕਿ ਸਾਨੂੰ ਜਿਹੜੀ ਪੋਰ ਆ ਉਹ ਬਾਹਰ ਚਾਹੀਦੀ ਆ, ਜਿਹੜਾ ਬਾਹਰ ਸਿਆੜ ਦਵੇ ਨਾ।
ਸੋ ਜੀ ਅੱਗੇ ਸ਼ਕਤੀਮਾਨ ਗਰੁੱਪ ਆ ਤੇ ਸ਼ਕਤੀਮਾਨ ਗਰੁੱਪ ਕੋ ਦੇਖਦੇ ਆ ਕਿਹੜੀਆਂ ਮਸ਼ੀਨਾਂ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਸ਼ੁਭ ਨਾਮ ਜੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੇਰਾ ਨਾਮ ਜੋਗਾ ਸਿੰਘ, ਥਿੰਦ ਮਸ਼ੀਨਰੀ ਸਟੋਰ ਸੁਲਤਾਨਪੁਰ ਲੋਧੀ ਤੋਂ।
ਠੀਕ ਹੈ ਜੀ।
ਔਰ ਅੱਜ ਆਪਾਂ PAU ਮੇਲੇ ਦੇ ਵਿੱਚ ਦੋ ਮਸ਼ੀਨਾਂ ਨਵੀਆਂ ਲਾਂਚ ਕਰ ਰਹੇ ਹਾਂ, ਜਿਹੜੀਆਂ ਅੱਜ ਤੱਕ ਕਿਸਾਨਾਂ ਨੇ ਕਿਸੇ ਮੇਲੇ 'ਚ ਨਹੀਂ ਦੇਖੀਆਂ।
ਜੀ। ਜੀ।
ਔਰ ਸਾਰੀ ਸ਼ਕਤੀਮਾਨ ਦੀ ਜਿਹੜੀ ਸਾਰੀ ਟੀਮ ਆਈ ਹੋਈ ਆ ਔਰ ਸਾਰੇ ਪ੍ਰੋਡਕਟ ਲੈ ਕੇ ਆਏ ਆ। ਖਾਸ ਕਰਕੇ ਜਿਹੜਾ ਝੋਨੇ ਦਾ ਪੈਡੀ ਦਾ ਸੀਜ਼ਨ ਆ ਰਿਹਾ ਵਾ, ਉਹਦੇ ਵਿੱਚ ਪਰਾਲੀ ਨੂੰ ਨਸ਼ਟ ਕਰਨ ਲਈ ਸਾਡੇ ਕੋਲ ਟੋਟਲ ਸੋਲੂਸ਼ਨ ਆ, ਜਿਹੜਾ ਅਸੀਂ ਇੱਥੇ ਮੇਲੇ 'ਚ ਲੈ ਕੇ ਆਏ ਆ।
ਜੀ।
ਜੇ ਆਪਾਂ ਨਵੀਂ ਮਸ਼ੀਨ ਤੋਂ ਸਟਾਰਟਿੰਗ ਕਰ ਲਈਏ, ਨਵੀਂ ਮਸ਼ੀਨ ਦੀ ਗੱਲ ਕਰੀਏ, ਇਹ 1000 ਲੀਟਰ ਵਾਲਾ ਬ੍ਰੌਡਕਾਸਟਰ ਆ।
ਕਰੋ ਜੀ।
ਇਹ 1000 ਲੀਟਰ ਵਾਲਾ ਬ੍ਰੌਡਕਾਸਟਰ ਆ।
ਜੀ।
ਇਹਨੂੰ ਹਾਈਡ੍ਰੋਲਿਕ ਸਿਲੰਡਰ ਲੱਗਾ ਆ, ਜਿਹਦੇ ਨਾਲ ਔਨ ਆਫ ਹੁੰਦਾ ਵਾ। ਕਿਸੇ ਕੰਪਨੀ ਨੇ ਅਜੇ ਤੱਕ ਨਹੀਂ ਲਾਇਆ।
ਜੀ।
ਇਹਨੂੰ ਡਬਲ ਡਿਸਕ ਦੇ ਨਾਲ ਆਪਾਂ ਦੇ ਰਹੇ ਆ।
ਜੀ।
ਦੇਖੋਗੇ ਤੁਸੀਂ, ਇੱਕ ਡਿਸਕ ਇਹ ਵਾਲੀ ਲੱਗੀ ਹੋਈ ਆ, ਇੱਕ ਡਿਸਕ ਦੂਸਰੀ ਸਾਈਡ ਤੇ ਲੱਗੀ ਹੋਈ ਆ।
ਜੀ। ਹੂੰ
ਦੋ ਡਿਸਕਾਂ ਦੇ ਨਾਲ ਇਹ 60 ਫੁੱਟ ਏਰੀਆ ਕਵਰ ਕਰਦਾ ਵਾ।
ਹੂੰ।
ਔਰ ਮੇਨ ਚੀਜ਼ ਆ, ਬ੍ਰੌਡਕਾਸਟਰ ਸਾਰੀਆਂ ਕੰਪਨੀਆਂ ਬਹੁਤ ਵੇਚ ਰਹੀਆਂ ਵਾ, ਲੇਕਿਨ ਐਕੂਰੇਸੀ ਜ਼ਰੂਰ ਦਿਓ। ਦੇਖੋ, ਕਿਸਾਨ ਵੀਰਾਂ ਨੂੰ ਬੇਨਤੀ ਆ, ਭਾਵੇਂ ਕਿਸੇ ਇੱਕ ਤਰਪਾਲ ਤੇ ਵਿਛਾ ਕੇ ਉਹਨੂੰ ਬ੍ਰੌਡਕਾਸਟ ਨੂੰ ਕਰਕੇ ਦੇਖੋ, ਐਕੂਰੇਸੀ ਹੋਣੀ ਜ਼ਰੂਰੀ ਆ, ਕਿਉਂਕਿ ਖਾਦਾਂ ਬਹੁਤ ਮਹਿੰਗੀਆਂ ਵਾ। ਖਾਦਾਂ ਦੇ ਜਿਹੜੇ ਖਰਚੇ ਆ ਉਹ ਤਾਂ ਹੀ ਕੰਟਰੋਲ ਕਰ ਸਕਦੇ ਆ ਆਪਾਂ ਜੇ ਤੁਹਾਡੀ ਐਕੂਰੇਸੀ ਹੋਏਗੀ।
ਇਹ ਮਸ਼ੀਨ ਜਿਹੜੀ ਆ, ਇਹ ਫਸਟ ਟਾਈਮ ਪੰਜਾਬ ਦੇ ਵਿੱਚ ਲਾਂਚ ਕੀਤੀ ਆ। ਇਹ ਸਾਡਾ ਐਕਸਪੋਰਟ ਮਾਡਲ ਆ। ਸ਼ਕਤੀਮਾਨ ਜਿਹੜੀ ਆ, ਉਹ ਬਾਹਰ ਇਹਨੂੰ ਐਕਸਪੋਰਟ ਕਰਦੀ ਆ। ਔਰ ਮੇਲੇ ਦੇ ਉੱਤੇ ਸਪੈਸ਼ਲ ਪ੍ਰਾਈਸ ਦਿੱਤਾ ਗਿਆ ਵਾ ਇਹਦਾ 85,000 ਰੁਪਈਆ।
ਕੀਮਤ ਬੋਲਿਓ ਬਾਈ ਜੀ। ਅੱਛਾ ਜੀ।
ਵੈਸੇ ਇਹਦੀ ਜਿਹੜੀ ਕੀਮਤ ਆ, ਉਹ 1 ਲੱਖ ਰੁਪਈਆ ਵਾ, 15,000 ਰੁਪਈਆ ਇੱਥੇ ਸਪੈਸ਼ਲ ਡਿਸਕਾਊਂਟ ਦਿੱਤਾ ਗਿਆ ਵਾ।
ਡਿਸਕਾਊਂਟ ਕਰਿਆ। ਠੀਕ ਹੈ ਜੀ।
ਇਸੇ ਤਰ੍ਹਾਂ ਹੀ ਇੱਕ ਇਹ ਬ੍ਰੌਡਕਾਸਟਰ ਅਸੀਂ ਕੁਝ ਫਾਰਮਰ ਡਿਮਾਂਡ ਕਰਦੇ ਸੀ ਸਟੀਲ ਦੇ ਵਿੱਚ, ਇਹ ਵੀ ਇਹਨੂੰ ਅਸੀਂ ਇੱਥੇ ਲਾਂਚ ਕਰ ਰਹੇ ਹਾਂ ਅੱਜ ਪਹਿਲੇ ਦਿਨ। ਇਹ ਬ੍ਰੌਡਕਾਸਟਰ ਜਿਹੜਾ ਇਹ ਸਟੀਲ ਬੋਡੀ ਦੇ ਵਿੱਚ ਤਿਆਰ ਕੀਤਾ ਗਿਆ ਵਾ, ਲੇਕਿਨ ਇਹ ਜਿੱਦਾਂ ਪਹਿਲੇ ਚੱਲਦੇ ਸੀ ਪੰਜਾਬ ਦੇ ਜੋ ਟ੍ਰੈਂਡ ਆ ਸਿੰਗਲ ਡਿਸਕ ਵਾਲੇ, ਆਮ ਜਿੰਨੇ ਵੀ ਸਾਰੀਆਂ ਕੰਪਨੀਆਂ ਸਿੰਗਲ ਡਿਸਕ 'ਚ ਬਣਾ ਰਹੀਆਂ ਵਾ, ਤੇ ਸਿੰਗਲ ਡਿਸਕ ਦੇ ਵਿੱਚ ਸਟੀਲ ਬਾਡੀ ਦੇ ਵਿੱਚ ਆਪਾਂ ਇਹਨੂੰ ਦੇ ਰਹੇ ਹਾਂ। ਪਰਾਲੀ ਦੇ ਪ੍ਰਬੰਧਨ ਵਾਸਤੇ ਅਸੀਂ ਟੋਟਲ ਸੋਲੂਸ਼ਨ ਜਿਸ ਤਰ੍ਹਾਂ ਮੈਂ ਦੱਸਿਆ ਲੈ ਕੇ ਆਏ ਹਾਂ।
ਹਾਂ।
ਪਰਾਲੀ ਵਾਸਤੇ ਬੇਲਰ ਆ 165 ਪਲੱਸ। ਇਹ ਮਾਡਲ ਜਿਹੜਾ ਅਸੀਂ ਪਹਿਲਾਂ ਹੀ ਲੋਕਾਂ ਦੇ ਵਿੱਚ ਲੋਕਪ੍ਰਿਯ ਹੋ ਚੁੱਕਾ ਵਾ। ਇਹਨੂੰ ਜਿਹੜਾ ਇਹ ਘਰ ਆਮ ਖੇਤਾਂ ਦੇ ਵਿੱਚ ਤੁਹਾਨੂੰ ਇਹ ਚੱਲਦਾ ਦਿਸੇਗਾ।
ਜੀ।
165 ਪਲੱਸ ਦੇ ਵਿੱਚ ਇਹ ਵੀ ਟਰਬਲ ਫਰੀ ਬੇਲਰ ਆ, ਜਿਹਦੇ ਵਿੱਚ ਮੇਨਟੇਨੈਂਸ ਜਿਹੜੀ ਆ ਉਹ ਬਿਲਕੁਲ ਘੱਟ ਆ।
ਜੀ। ਜੀ।
ਤੇ ਸਟੀਲ ਬੋਡੀ ਦੀ ਅੱਗੇ ਲੱਗੀ ਹੋਈ ਆ ਪਲੇਟ, ਜਿਹਦੇ ਨਾਲ ਮਟੀਰੀਅਲ ਜਿਹੜਾ ਵਾ ਇੱਥੇ ਥੱਲੇ ਬੋਡੀ ਨੂੰ ਡੈਮੇਜ ਨਹੀਂ ਕਰਦਾ।
ਜੀ। ਜੀ।
ਇਸੇ ਤਰ੍ਹਾਂ ਹੀ ਇਹਦਾ ਜਿਹੜਾ ਪਿਸਟਨ ਆ, ਉਹਨੂੰ ਵੀ ਬੜੇ ਵਧੀਆ ਤਰੀਕੇ ਨਾਲ ਉਹਦੇ ਬੈਰਿੰਗ ਸਿਸਟਮ ਆ, ਜਿਹ 'ਚ ਟਰਬਲ ਨਹੀਂ ਆਉਂਦੀ ਕੋਈ ਵੀ।
ਬੇਲਰ ਦੀ ਕੀਮਤ 12,75,000।
12,75,000 ਰੁਪਏ ਸਪੈਸ਼ਲ ਅੱਜ ਡਿਸਕਾਊਂਟ ਕਰਕੇ ਕੀਮਤਾਂ ਵਾ।
ਜੀ।
ਇਹਦੀ 13.5 ਲੱਖ ਕੀਮਤ ਆ ਵੈਸੇ, ਅੱਜ ਇੱਥੇ ਮੇਲੇ ਦੇ ਜਿਹੜਾ 12,75,000 ਆ। ਇਹਨੂੰ 50 HP Tractor ਵਾਧੂ ਆ ਜੀ, 50 HP Tractor ਵਾਧੂ ਆ। ਇਸੇ ਤਰ੍ਹਾਂ ਇਹ ਮਾਡਲ ਦੇ ਨਾਲ ਅਸੀਂ ਇੱਕ ਨਵਾਂ ਮਾਡਲ ਲਾਂਚ ਕੀਤਾ ਵਾ ਪੰਜਾਬ ਦੇ ਵਿੱਚ ਇਸ ਸਾਲ, ਪਹਿਲੇ ਸਾਲ ਹੀ ਤੁਸੀਂ ਇਹ ਚੱਲਦੇ ਦੇਖੋਗੇ ਬੇਲਰ। ਇਹ 175 ਪਲੱਸ ਮਾਡਲ ਆ। ਇਹ ਮਾਡਲ ਜਿਹੜਾ ਵਾ, ਇਹਦੇ 'ਚ ਕੋਈ ਸੇਫਟੀ ਬੋਲਟ ਨਹੀਂ ਲੱਗਾ ਹੋਇਆ, ਕੋਈ ਇਹਦੇ ਵਿੱਚ ਚੈਨ ਨਹੀਂ ਹੈਗੀ, ਕੋਈ ਵੀ ਇਹਦੇ ਵਿੱਚ ਜਿਹੜਾ ਹੈਗਾ ਵਾ ਮੇਨਟੇਨੈਂਸ ਵਾਲਾ ਕੰਮ ਹੀ ਖਤਮ ਕਰਤਾ ਸਾਰਾ।
ਅੱਛਾ ਜੀ।
ਹਾਂਜੀ, ਇਹਦੇ ਵਿੱਚ ਆਓ ਜੀ,
ਉਹ ਕਿਵੇਂ ਜੀ? ਥੋੜਾ ਸਮਝਾਓ। ਹਾਂਜੀ।
ਇਹਦੇ ਵਿੱਚ ਜਿਹੜਾ ਤੁਸੀਂ ਬੈਕ ਸਾਈਡ ਤੇ ਦੇਖੋਗੇ, ਇਹ ਸ਼ਾਫਟਾਂ ਹੀ ਆ ਰਹੀਆਂ ਸਾਰੀਆਂ।
ਜੀ।
ਸ਼ਾਫਟ ਡਰਾਈਵ ਦੇ ਨਾਲ ਹੀ ਚੱਲਦਾ ਵਾ। ਇੱਥੇ ਕਿਤੇ ਵੀ ਚੈਨ ਨਹੀਂ ਹੈਗੀ ਕੋਈ ਵੀ।
ਅੱਛਾ ਜੀ।
ਕੋਈ ਵੀ ਚੈਨ ਜਿਹੜੀ ਉਹਨੂੰ ਨਹੀਂ ਦਿੱਤੀ ਗਈ।
ਜੀ।
ਟੋਟਲ ਸ਼ਾਫਟ ਦੇ ਨਾਲ ਹੀ ਹੈ।
ਜੀ।
ਔਰ ਕਿਤੇ ਵੀ ਤੁਹਾਨੂੰ ਇਹਦੇ ਸੇਫਟੀ ਬੋਲਟ ਨਹੀਂ ਦਿਖੇਗਾ।
ਅੱਛਾ ਜੀ।
ਆਮ ਤੌਰ ਤੇ ਕੀ ਹੁੰਦਾ, ਬੇਲਰ 'ਚ ਸੇਫਟੀ ਬੋਲਟ ਟੁੱਟ ਗਿਆ ਜੀ, ਉੱਤਰ ਗਏ, ਹੁਣ ਇਹਨੂੰ ਟਾਈਮ ਵੇਸਟ ਹੁੰਦਾ ਸੀ। ਇਹਦੇ ਵਿੱਚ ਉਹ ਜਿਹੜੀਆਂ ਚੀਜ਼ਾਂ ਵਾ, ਉਹ ਕੁਛ ਨਹੀਂ ਹੈਗਾ।
ਹੂੰ
ਦੇਖੋ ਸਿੱਧੀ ਸ਼ਾਫਟ। ਜੇ ਪਿਕਅਪ ਦੀ ਗੱਲ ਕਰੋਗੇ, ਪਿਕਅਪ ਨੂੰ ਵੀ ਸਿੱਧੀ ਇੱਧਰ ਦੇਖੋਗੇ ਸ਼ਾਫਟ ਆ, ਹਰ ਜਗ੍ਹਾ ਸ਼ਾਫਟ ਆ।
ਹੂੰ
ਕੋਈ ਵੀ ਤੁਹਾਡਾ ਉਹ ਪੰਗਾ ਹੀ ਨਹੀਂ ਰੱਖਿਆ ਹੋਇਆ ਵੀ ਤੁਹਾਨੂੰ ਕੋਈ ਪ੍ਰੋਬਲਮ ਆਵੇ ਤੇ ਤੁਸੀਂ ਰੁਕੋ। ਸਿਰਫ ਤੇ ਸਿਰਫ ਇਹਨੂੰ ਇੱਥੇ PTO clutch ਦੇ ਦਿੱਤਾ ਗਿਆ। ਜਿਸ ਤਰ੍ਹਾਂ ਟਰੈਕਟਰਾਂ ਦੇ ਕਲੱਚ ਵਾ, ਇਸੇ ਤਰ੍ਹਾਂ ਹੀ ਇਹਨੂੰ ਵੀ ਕਲੱਚ ਦਿੱਤਾ ਗਿਆ। ਕਲੱਚ ਤੋਂ ਹੀ ਇਹ ਡਰਾਈਵ ਕਰਦਾ ਵਾ। ਔਰ ਜਿਸ ਤਰ੍ਹਾਂ Tractor ਤੇ ਜਦੋਂ ਇਹਨੂੰ ਸਿੱਧਾ ਕਰਨਾ ਹੁੰਦਾ ਨਾ, ਇਨਲਾਈਨ ਵੇਲਰ ਆਏ, ਇਨਲਾਈਨ ਨੀਗਾ, ਸਾਈਡ ਤੇ ਚੱਲਦਾ, ਤਾਂ ਇਹ ਜੈਕ, ਹਾਈਡ੍ਰੋਲਿਕ ਜੈਕ ਦੇ ਦਿੱਤਾ ਗਿਆ।
ਜੀ।
ਤੁਹਾਨੂੰ ਰੱਸੀ ਖਿੱਚਣ ਦੀ ਕੋਈ ਲੋੜ ਨਹੀਂ ਹੈਗੀ। ਇਹ ਜੈਕ ਤੋਂ ਸਿਰਫ ਡਰਾਈਵ ਦਿਓਗੇ ਤੇ ਸਿੱਧਾ ਹੋ ਜਾਏਗਾ, ਜੈਕ ਤੋਂ ਡਰਾਈਵ ਦਿਓਗੇ ਤੇ ਫੋਲਡ ਹੋ ਜਾਏਗਾ। ਬਹੁਤ ਵਧੀਆ ਫੀਚਰ ਆ। ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰੂੰਗਾ, ਤੁਹਾਡੇ ਜਿਹੜੇ ਵੀ ਏਰੀਏ ਦੇ ਵਿੱਚ 175 ਚੱਲਦਾ ਵਾ, ਉਹਦੇ ਬਾਰੇ ਜ਼ਰੂਰ ਉਹਨੂੰ ਚੱਲਦਾ ਦੇਖੋ, ਉਹਦੀ ਇਨਫੋਰਮੇਸ਼ਨ ਲਓ। ਇਹ ਫਿਊਚਰ ਦਾ ਪ੍ਰੋਡਕਟ ਆ ਜਿਹੜਾ ਅਸੀਂ ਲੈ ਕੇ ਆਏ ਆ, ਔਰ ਕੀਮਤ ਵੀ ਬਹੁਤ ਵਾਜਬ ਆ। ਔਰ ਜੇ ਇਹਦੀ ਲੁੱਕ ਦੀ ਗੱਲ ਕਰੋ ਨਾ, ਇਹ ਇੱਕ ਲਗਜ਼ਰੀ ਸਟਾਈਲ ਦੇ ਵਿੱਚ ਇਹਦੀ ਲੁੱਕ ਦਿੱਤੀ ਗਈ ਆ ਕੰਪਨੀ ਨੂੰ। ਪੂਰਾ ਤੁਸੀਂ ਦੇਖਣ ਨੂੰ ਲੱਗੋਗੇ, ਪੂਰਾ ਵੱਡਾ ਵੱਡਾ ਵੇਲਰ ਲੱਗਣ ਡਿਆ ਵਾ। ਚਾਹੇ ਇਹਨੂੰ ਫੋਲਡ ਕਰਨਾ ਵਾ, ਚਾਹੇ ਇਹਦਾ ਸਾਰਾ ਬਹੁਤ ਵਧੀਆ ਤਰੀਕੇ ਨਾਲ ਇਹਦੀ ਲੁੱਕ ਆ।
ਜੀ।
ਟਰਬਲ ਫ੍ਰੀ ਆ ਬੇਲਰ ਇਹ। ਮੇਰੇ ਏਰੀਏ ਦੇ ਵਿੱਚ 6 ਬੇਲਰ ਇਸ ਵੇਲੇ ਚੱਲਦੇ ਪਏ ਆ, ਜਿਹੜੇ ਸੁਲਤਾਨਪੁਰ ਲੋਧੀ, ਕਪੂਰਥਲਾ, ਜਲੰਧਰ ਦੇ ਵਿੱਚ ਆ, ਔਰ ਬੜੇ ਖੁਸ਼ ਆ ਫਾਰਮਰ, ਬਹੁਤ ਵਧੀਆ ਰਿਪੋਰਟ ਆ ਇਹਨਾਂ ਦੀ। ਗੱਲ ਕਰਾਂਗੇ ਨਮੈਟਿਕ ਪਲਾਂਟਰ ਦੀ। ਨਮੈਟਿਕ ਪਲਾਂਟਰ ਦੇ ਵਿੱਚ ਵੀ ਜਿਹੜਾ ਹੈਗਾ, ਇਹ ਫਲੋਟਿੰਗ ਵੀਲ ਮਸ਼ੀਨ ਆ, ਜਿਹੜੀ ਕਿਸੇ ਵੀ ਕੰਪਨੀ ਨੇ ਅਜੇ ਤੱਕ ਨਹੀਂ ਦਿੱਤਾ। ਇਹ ਪਿੱਛੇ ਜਿਹੜੇ ਵੀਲ ਆ, ਇਹ ਫਲੈਕਸੀਬਲ ਆ।
ਅੱਛਾ ਜੀ।
ਤੁਸੀਂ ਪਲੇਨ ਤੇ ਵੀ ਚਲਾ ਸਕਦੇ ਹੋ, ਵੱਟਾਂ ਤੇ ਵੀ ਚਲਾ ਸਕਦੇ ਹੋ, ਬੈੱਡ ਵੀ ਬਣਾ ਸਕਦੇ ਹੋ।
ਓ।
ਔਰ ਜਿੰਨੀ ਤਰ੍ਹਾਂ ਦੀ ਬਿਜਾਈ ਹੁੰਦੀ ਆ, ਉਨੀ ਤਰ੍ਹਾਂ ਦੀਆਂ ਹੀ ਡਿਸਕਾਂ ਅਸੀਂ ਇਹਦੇ ਨਾਲ ਫ੍ਰੀ ਦਿੰਨੇ ਆ ਫਾਰਮਰ ਨੂੰ। ਚਾਹੇ ਉਹ ਮੂਲੀ ਬੀਜਣੀ ਆ, ਚਾਹੇ ਚੁਕੰਦਰ ਬੀਜਣਾ ਵਾ, ਚਾਹੇ ਉਹ ਸਰ੍ਹੋਂ ਬੀਜਣੀ ਆ, ਸਾਰੀਆਂ ਬਿਜਾਈਆਂ ਇੱਕੋ ਮਸ਼ੀਨ ਕਰਦੀ ਆ।
ਅੱਛਾ ਜੀ।
ਤੁਹਾਨੂੰ ਵਾਰ-ਵਾਰ ਡਿਸਕਾਂ ਖਰੀਦਣ ਦੀ ਲੋੜ ਨਹੀਂ ਹੈਗੀ। ਔਰ ਇਹਦੇ ਮਾਰਕੇ ਜਿਹੜੇ ਆ, ਉਹ ਹਾਈਡ੍ਰੋਲਿਕ ਆ।
ਜੀ।
ਕਿਸੇ ਵੀ ਮਸ਼ੀਨ ਨੂੰ ਤੁਹਾਨੂੰ ਹਾਈਡ੍ਰੋਲਿਕ ਮਾਰਕੇ ਨਹੀਂ ਮਿਲਣਗੇ। ਇਹ ਮਾਰਕੇ ਵੀ ਇਹਦੇ ਹਾਈਡ੍ਰੋਲਿਕ ਦਿੱਤੇ ਗਏ ਆ।
ਜੀ।
ਉੱਤੇ ਬੈਠਿਆਂ ਹੀ ਤੁਸੀਂ ਰੱਸੀ ਨਹੀਂ ਖਿੱਚਣੀ, ਕੁਛ ਨਹੀਂ ਕਰਨਾ, ਆਟੋਮੈਟਿਕ ਇਹਨੇ ਫੋਲਡ ਹੋ ਜਾਣਾ, ਆਟੋਮੈਟਿਕ ਹੀ ਇਹਨੇ ਜਿਹੜਾ ਉਹ ਸਿੱਧੀ ਹੋ ਜਾਣਾ ਵਾ।
ਜੀ, ਕੀਮਤ ਬੋਲ ਦਿਓ ਬਾਈ ਜੀ।
ਕੀਮਤ ਜਿਹੜੀ ਇਹਦੀ ਮੇਲੇ ਦਾ ਡਿਸਕਾਊਂਟ ਕਰਕੇ 5,30,000 ਅੱਜ ਲਾਈ ਗਈ ਆ।
ਜੀ।
ਜਿਹੜੇ ਵੀ ਫਾਰਮਰ ਅੱਜ ਬੁੱਕ ਕਰਾਉਣਗੇ, 5,30,000 ਦੀ ਇਹ ਮਸ਼ੀਨ ਆ।
ਵੈਸੇ ਇਹਦੀ ਕੀਮਤ ਕੀ ਆ?
ਵੈਸੇ ਇਹਦੀ ਮਸ਼ੀਨ ਜਿਹੜੀ ਕੀਮਤ ਆ, 5,70,000 ਆ।
ਠੀਕ ਹੈ ਜੀ।
ਹਾਂਜੀ।
ਤੁਸੀਂ 40,000 ਦਾ ਡਿਸਕਾਊਂਟ ਅੱਜ ਮੇਲੇ ਤੇ ਦੇ ਰਹੇ ਹੋ।
ਮੇਲੇ ਤੇ ਅੱਜ ਆਪਾਂ ਡਿਸਕਾਊਂਟ ਦੇ ਰਹੇ ਹਾਂ।
ਵਾਹ ਜੀ।
ਇਸੇ ਤਰ੍ਹਾਂ ਹੀ ਇੱਧਰ ਸੁਪਰ ਸੀਡਰ ਦੇ ਬਾਰੇ ਆਪਾਂ ਗੱਲ ਕਰੀਏ, ਜਿਹੜਾ ਮੇਨ ਸੀਜ਼ਨ ਆ ਉਹ ਪਰਾਲੀ ਪ੍ਰਬੰਧਨ ਦਾ ਵਾ, ਪਰਾਲੀ ਨੂੰ ਕਿਸ ਤਰ੍ਹਾਂ ਸਾਂਭਣਾ ਵਾ, ਉਹਦੇ ਵਾਸਤੇ ਜਿਹੜੀ ਇਹ ਮਸ਼ੀਨ ਆ, ਸ਼ਕਤੀਮਾਨ ਨੇ ਸੁਪਰ ਸੀਡਰ ਨਵਾਂ ਲਾਂਚ ਕੀਤਾ ਵਾ ਇਹ ਇਸੇ ਸਾਲ ਹੀ, ਤੇਜਸ ਨਾਂ ਤੇ, ਸ਼ਕਤੀਮਾਨ ਤੇਜਸ।
ਜੀ। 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 ਜੀ।
ਇਹ ਜਿਹੜਾ ਸੁਪਰ ਸੀਡਰ ਆ, ਦੂਜੇ ਸੁਪਰ ਸੀਡਰਾਂ ਨਾਲੋਂ ਵੱਖਰਾ ਕਿਸ ਤਰ੍ਹਾਂ ਵਾ? ਜਿਹੜੀ ਇਹ ਗੇਅਰ ਡਰਾਈਵ ਆ, ਇੱਕ ਸਪੈਸ਼ਲ ਡਰਾਈਵ ਦਿੱਤੀ ਗਈ ਆ। ਕਿਸੇ ਵੀ ਹੋਰ ਕੰਪਨੀ ਨੇ ਇਸ ਤਰੀਕੇ ਨਾਲ ਡਰਾਈਵ ਨਹੀਂ ਦਿੱਤੀ ਗਈ ਇਹਨੂੰ।
ਹੂੰ।
ਇਹਨੂੰ ਇਸ ਗੇਅਰ ਨੂੰ ਇਹ ਗੇਅਰ ਗੇੜਦਾ, ਇਹਨੂੰ ਇਹ, ਇਹਨੂੰ ਇਹ, ਇਹਨੂੰ ਪਿੱਛੇ ਡਰਾਈਵ ਦਿੰਦਾ ਵਾ। ਔਰ ਇਹ ਪੂਰਾ ਦੇਖੋ 2 ਬੋਲਟ ਤੇ ਹੀ ਖੁੱਲਦਾ ਵਾ, 2 ਬੋਲਟ ਥੱਲੇ ਆ, 2 ਉੱਪਰ ਆ। ਸਾਰਾ ਗੇਅਰ ਲਾਹ ਕੇ ਰੂਟਾਵੇਟਰ ਬਣ ਜਾਂਦਾ ਵਾ।
ਹੂੰ।
ਜਦੋਂ ਮਰਜ਼ੀ ਤੁਸੀਂ ਬਣਾ ਸਕਦੇ ਆ। ਆਮ ਤੌਰ ਤੇ ਪਿੱਛੇ ਚੋਕਿੰਗ ਦੀ ਸਮੱਸਿਆ ਆਉਂਦੀ ਸੀ, ਇੱਥੇ ਹੋਲ ਦੇ ਦਿੱਤੇ ਆ।
ਜੀ।
ਤੁਹਾਡੇ ਜੇ ਮਸ਼ੀਨ ਕਿਤੇ ਚੋਕ ਹੁੰਦੀ ਆ, ਤੁਸੀਂ ਇਹਨੂੰ ਹੋਲ ਨੂੰ ਰਬੜ ਕੱਢੋ, ਖੋਲ ਕੇ ਤੇ ਇਹਨੂੰ ਤੁਸੀਂ ਚੋਕਿੰਗ, ਆਓ ਜੀ, ਉਹ ਚੋਕਿੰਗ ਜਿਹੜੀ ਆ ਤੁਸੀਂ ਖੋਲ ਸਕਦੇ ਆ ਜੀ।
ਜੀ। ਕੱਢ ਦਿਓ, ਕੱਢੇ ਦਿਖਾ ਦਿਓ, ਕੱਢ ਦਿਓ। ਹਾਂ ਜੀ। ਅੱਛਾ ਜੀ।
ਠੀਕ ਹੈ ਜੀ, ਇਹ ਬੜੀ ਵਧੀਆ ਫੀਚਰ ਆ ਇਹਦੇ 'ਚ, ਜਿਹੜਾ ਕਿਸੇ ਮਸ਼ੀਨ ਦੇ ਵਿੱਚ ਵਾਲੀਆਂ ਦੇ ਵਿੱਚ ਨਹੀਂ ਹੈਗਾ।
ਠੀਕ ਹੈ ਜੀ।
ਹੋਰ ਇੱਕ ਬਾਹਰ ਦੇ ਦਿੱਤੀ ਗਈ ਆ, ਜਿਹੜਾ ਤੁਸੀਂ ਬਾਹਰ ਕੁਝ ਫਾਰਮਰ ਕਹਿੰਦੇ ਸੀ ਕਿ ਸਾਨੂੰ ਜਿਹੜੀ ਪੋਰ ਆ ਉਹ ਬਾਹਰ ਚਾਹੀਦੀ ਆ, ਜਿਹੜਾ ਬਾਹਰ ਸਿਆੜ ਦਵੇ ਨਾ, ਉਹਦੇ ਵਾਸਤੇ ਕਿ ਬਾਹਰ ਪੋਰ ਦਿੱਤੀ ਗਈ ਆ। ਹੈਵੀ ਡਿਊਟੀ ਸਾਈਡ ਡਿਸਕਾਂ ਦਿੱਤੀਆਂ ਗਈਆਂ ਵਾ, ਜਿਹਦੇ ਨਾਲ ਜਿਹੜਾ ਵਾ ਤੁਹਾਡਾ ਉਹ ਪਰਾਲੀ ਦਾ ਸਟਰਾ ਵਾ ਉਹ ਵਿੱਚ ਫਸੇਗਾ ਨਹੀਂ, ਆਰਾਮ ਦੇ ਨਾਲ ਹੋ ਜਾਏਗਾ।
ਵੈਰੀ ਗੁੱਡ।
ਔਰ ਇਹਦੀ ਖਾਸ ਜਿਹੜੀ ਗੱਲ ਆ, ਆਮ ਰੋਟਾਵੇਟਰਾਂ ਨਾਲੋਂ ਇਹ ਰੋਟਾਵੇਟਰ 2.5 ਤੋਂ 3 ਇੰਚ ਉੱਚਾ ਵਾ ਗਰਾਊਂਡ ਨਾਲੋਂ, ਜਿਹਦੇ ਨਾਲ ਪੀਟੀਓ ਸ਼ਾਫਟ ਸਿੱਧੀ ਚੱਲਦੀ ਆ ਔਰ Tractor ਦੇ ਕ੍ਰਾਸ ਨਹੀਂ ਟੁੱਟਦੇ, ਪੀਟੀਓ ਸ਼ਾਫਟ ਜਲਦੀ ਖਰਾਬ ਨਹੀਂ ਹੁੰਦੀ।
ਜੀ।
ਇਹ ਬਹੁਤ ਵੱਡਾ ਐਡਵਾਂਟੇਜ ਆ।
ਹਾਂ ਜੀ। ਜੀ।
ਇਹਨੂੰ JF ਜਿਹੜਾ ਬਲੇਡ ਲਗਾਇਆ ਗਿਆ ਵਾ ਔਰ ਇਹਦੀ ਬਲੇਡ ਦੀ ਜਿਹੜੀ ਲਾਈਫ ਆ ਉਹ ਤਕਰੀਬਨ 200 ਤੋਂ 300 ਏਕੜ ਵਾ।
ਇਹ ਸਟੀਲ ਸਟੀਲ ਬਲੇਡ ਕੇ ਸੈਂਪਲ ਆ ਜੀ।
ਸ਼ਕਤੀਮਾਨ ਇੱਕੋ ਇੱਕ ਕੰਪਨੀ ਆ ਜਿਹੜੀ ਇਨ ਹਾਊਸ ਬਲੇਡ ਤਿਆਰ ਕਰਦੀ ਆ। ਬੋਰਨ ਸਟੀਲ ਦਾ ਬਲੇਡ ਆ, ਸਟੇਨਲੈਸ ਸਟੀਲ ਦੇ ਵਿੱਚ ਬਲੇਡ ਨਹੀਂ ਹੁੰਦਾ, ਬੋਰਨ ਸਟੀਲ ਦੇ ਵਿੱਚ ਬਲੇਡ ਆ ਔਰ ਇਹ ਡਬਲ ਟੈਂਪਰ ਬਲੇਡ ਹੁੰਦਾ, ਜਿਹਦੇ ਨਾਲ ਇਹਦੀ ਲਾਈਫ ਜਿਹੜੀ ਆ ਉਹ ਹੋਰ ਜ਼ਿਆਦਾ ਹੋ ਜਾਂਦੀ ਆ, ਪ੍ਰੋਡਕਟ ਜਿਹੜਾ ਚਲਾਉਣਾ ਜਿਹੜਾ ਉਹ ਸੌਖਾ ਚੱਲਦਾ।
ਜੀ।
ਸੈਕੰਡ, ਇਹਦਾ ਸਾਈਡ ਗੇਅਰ ਹੈਵੀ ਡਿਊਟੀ ਦਿੱਤਾ ਗਿਆ ਵਾ, ਵੱਡਾ ਦਿੱਤਾ ਗਿਆ ਵਾ, ਕਿਉਂਕਿ Tractor ਹਾਇਰ HP ਦੇ ਆਪਣੇ ਕੋਲ ਆ ਗਏ ਆ, ਲੇਕਿਨ ਉਹਦੇ ਮੁਤਾਬਕ ਅਸੀਂ ਰੂਟਾਵੇਟਰ ਨਹੀਂ ਸੀ ਸੁਪਰ ਸੀਡਰ ਲਈ ਵਧੀਆ ਦਿੱਤੇ ਹੈ।
ਜੀ।
ਅਸੀਂ ਉਹਨੂੰ ਮੱਦੇਨਜ਼ਰ ਰੱਖ ਕੇ ਹੀ ਪੂਰਾ ਕੰਪਲੀਟ ਸੁਪਰ ਸੀਡਰ ਨੂੰ ਜਿਹੜਾ ਨਾ ਉਹ ਹੈਵੀ ਡਿਊਟੀ ਬਣਾਇਆ ਵਾ। ਔਰ ਜੇ ਖਾਸ ਕਰ ਜਿਹੜੇ ਏਰੀਏ ਦੇ ਵਿੱਚ ਜ਼ਮੀਨਾਂ ਹਾਰਡ ਆ, ਉੱਥੇ ਆਪਣਾ ਸੁਪਰ ਸੀਡਰ ਜਿਹੜਾ ਵਾ ਬਹੁਤ ਆਰਾਮ ਨਾਲ, ਕੋਈ ਵਾਈਬ੍ਰੇਸ਼ਨ ਨਹੀਂ ਕਰਦਾ, ਸਮੂਥਲੀ ਚੱਲਦਾ ਵਾ।
ਅੱਛਾ ਜੀ।
ਹਾਂਜੀ, ਜਿਹੜਾ ਖਾਸ ਕਰ ਜਿੱਥੇ ਜ਼ਮੀਨਾਂ ਹਾਰਡ ਆ ਨਾ, ਜਿੱਥੇ ਕਹਿੰਦੇ ਵੀ ਡਾਕਰ ਜ਼ਮੀਨਾਂ ਵਾ, ਉਹਨਾਂ ਜ਼ਮੀਨਾਂ ਦੇ ਵਿੱਚ ਇਹ ਬਹੁਤ ਜ਼ਿਆਦਾ ਸਮੂਥ ਚੱਲਦਾ ਵਾ, ਕੋਈ ਵਾਈਬ੍ਰੇਸ਼ਨ ਨਹੀਂ ਕਰਦਾ, ਬਹੁਤ ਵਧੀਆ ਰਿਜ਼ਲਟ ਇਹਦੇ ਆ।
ਡਾਕਰ ਨੇ। ਅੱਛਾ ਜੀ।
ਇਸੇ ਤਰ੍ਹਾਂ ਹੀ ਅਸੀਂ ਫਿਊਚਰ ਦੀ ਪਲੈਨਿੰਗ ਨੂੰ ਚੱਲ ਕੇ ਮਨ ਦੇ ਮੱਦੇਨਜ਼ਰ ਰੱਖਦੇ ਹੋਏ ਸ਼ਕਤੀਮਾਨ ਇਹ ਇੱਕ ਵੈਕਟਰ ਰੋਟਾਵੇਟਰ ਜਿਹੜਾ ਅਸੀਂ ਪਿਛਲੇ ਸਾਲ ਸਿਰਫ ਲਾਂਚ ਕੀਤਾ ਸੀ ਔਰ ਇਸ ਸਾਲ ਇਹ ਕਿਸਾਨਾਂ ਦੀ ਮੰਗ ਨੂੰ ਵੇਖਦੇ ਹੋਏ ਰੈਗੂਲਰ ਸੇਲ ਦੇ ਵਿੱਚ ਆ ਗਿਆ ਵਾ। ਇਹ ਰੋਟਾਵੇਟਰ ਜਿਹੜੇ ਕਿਸਾਨ ਵੀਰ ਆਲੂ ਲਾਉਂਦੇ ਆ, ਆਲੂ ਦੀ ਖੇਤੀ ਵਾਸਤੇ ਮਲਚਰ ਤੋਂ ਕਰਨ ਤੋਂ ਬਾਅਦ ਇਹ ਰੋਟਾਵੇਟਰ ਨੂੰ ਚਲਾਓਗੇ, 8 ਤੋਂ 9 ਇੰਚ ਡੂੰਘਾ ਜਾਏਗਾ। ਇਹਦਾ ਰੂਟਰ ਜਿਹੜਾ ਵਾ ਇਹ ਬਹੁਤ ਵੱਡਾ ਵਾ, 8 ਤੋਂ 9 ਇੰਚ ਡੂੰਘਾ ਜਾਏਗਾ, ਜਿੱਥੇ ਬਾਰ-ਬਾਰ ਤੁਹਾਨੂੰ ਵਹਾਈ ਕਰਨ ਦੀ ਲੋੜ ਨਹੀਂ ਗੀ, ਸਿੰਗਲ ਆਪਰੇਸ਼ਨ ਦੇ ਵਿੱਚ ਹੀ ਜਿਹੜਾ ਵਾ ਉਹ ਮਿੱਟੀ ਪਰਾਲੀ ਨੂੰ ਮਿਕਸ ਕਰ ਦੇਗਾ। ਔਰ ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਤੁਹਾਨੂੰ, Tractor ਹੈ ਆ ਗਏ ਆ ਉੱਚੇ, 18 ਦੇ ਟਾਇਰਾਂ 'ਚ ਹਾਈਟ ਜ਼ਿਆਦਾ ਹੋ ਗਈ ਟਰੈਕਟਰਾਂ ਦੀ।
ਵਾਹ।
ਉਹਦੇ 'ਚ ਕੀ ਹੋਇਆ ਵਾ, ਪੀਟੀਓ ਸ਼ਾਫਟ ਨੀਵੀਂ ਸੀ, ਅਸੀਂ ਉਹਦੇ ਅਕੋਰਡਿੰਗ ਪੀਟੀਓ ਸ਼ਾਫਟ ਸਾਰਾ ਹਿੱਸਾ ਹੀ, ਪੂਰੀ ਬੋਡੀ ਹੀ ਉੱਚੀ ਕਰ ਦਿੱਤੀ ਆ, ਜਿਹਦੇ ਨਾਲ ਤੁਹਾਡੇ ਕ੍ਰਾਸ ਨਹੀਂ ਟੁੱਟਣਗੇ, ਪੀਟੀਓ ਸ਼ਾਫਟ ਨਹੀਂ ਟੁੱਟੇਗੀ, ਕਿਸਾਨ ਦਾ ਸਮਾਂ ਔਰ ਪੈਸਾ ਦੋਨੋਂ ਹੀ ਬਚਣਗੇ। ਬਹੁਤ ਵਧੀਆ ਪ੍ਰੋਡਕਟ ਇਹ ਲਾਂਚ ਕੀਤਾ ਗਿਆ ਵਾ, ਬਹੁਤ ਵਧੀਆ ਪਰਫਾਰਮੈਂਸ ਆ ਇਹਦੀ। ਹੈਵੀ ਡਿਊਟੀ ਗੇਅਰ ਆ, ਤੁਸੀਂ ਗੇਅਰ ਹੀ ਦੇਖੋਗੇ ਤਾਂ ਦੇਖੋ ਕਿਸ ਤਰ੍ਹਾਂ ਬਹੁਤ ਹੈਵੀ ਡਿਊਟੀ ਗੇਅਰ ਲਗਾਇਆ ਗਿਆ ਵਾ, ਹੈਵੀ ਡਿਊਟੀ ਸਾਈਡ ਪਾਈਪ ਲਗਾਇਆ ਗਿਆ, ਸਾਰਾ ਕੁਝ ਹੈਵੀ ਡਿਊਟੀ ਆ। ਇਹਦਾ 10 ਫੁੱਟ ਰੂਟਾਵੇਟਰ ਦਾ 10 ਕੁਇੰਟਲ weight ਆ। ਫਿਊਚਰ ਦੇ ਵਿੱਚ ਜਿਹੜਾ ਇਹ ਕਿਸਾਨਾਂ ਦੀ, ਵੱਡੇ ਕਿਸਾਨਾਂ ਦੀ ਉਹ ਪਹਿਲੀ ਪਸੰਦ ਰੂਟਾਵੇਟਰ ਇਹ ਬਣੇਗਾ। ਇਸੇ ਤਰ੍ਹਾਂ ਹੀ ਇਹ 11 ਫੁੱਟ ਦਾ ਰੂਟਾਵੇਟਰ ਆ, 11 ਫੁੱਟ ਦੇ ਵਿੱਚ।
ਇਹ ਕਿੰਨੇ ਫੁੱਟ ਸੀਗਾ?
ਇਹ 10 ਫੁੱਟ ਆ ਜੀ।
ਅੱਛਾ ਜੀ।
ਇਹ ਸੈਮੀ ਚੈਂਪੀਅਨ ਪਲੱਸ ਮਾਡਲ ਜਿਹੜਾ ਇਹ 11 ਫੁੱਟ ਰੂਟਾਵੇਟਰ ਆ, ਇਹ ਵੀ ਆਪਾਂ ਅੱਜ ਇੱਥੇ ਮੇਲੇ 'ਚੋਂ ਹੀ ਕੱਲ੍ਹ ਡਿਲੀਵਰ ਕਰਾਂਗੇ ਔਰ ਇਹਨੂੰ ਅਸੀਂ 75 HP recommend ਕਰਦੇ ਹਾਂ Tractor ਦੇ ਚਲਾਉਣ ਵਾਸਤੇ।
ਅੱਛਾ ਜੀ।
ਜਿਹੜੇ ਛੋਟੇ ਟਰੈਕਟਰਾਂ ਵਾਸਤੇ, ਛੋਟੇ ਜ਼ਿਮੀਂਦਾਰਾਂ ਵਾਸਤੇ ਇੱਕ ਰੈਗੂਲਰ ਪਲੱਸ ਮਾਡਲ ਦੇ ਵਿੱਚ ਸਾਡੇ ਕੋਲ ਵੇਰੀਐਂਟ ਹੈਗੇ ਆ। ਇਹ 6 ਤੋਂ ਲੈ 3 ਫੁੱਟ ਤੋਂ ਲੈ ਕੇ 8 ਫੁੱਟ ਤੱਕ ਸਾਡੇ ਕੋਲ ਰੈਗੂਲਰ ਪਲੱਸ ਦੇ ਵਿੱਚ ਵੀ ਮਾਡਲ ਹੈਗੇ। ਜਿਹੜੇ ਫਾਰਮਰ ਥੋੜ੍ਹਾ ਪੈਸੇ ਲਾਉਣੇ ਚਾਹੁੰਦੇ ਆ, ਛੋਟੀਆਂ ਖੇਤੀ ਕਰਦੇ ਆ, ਉਹਨਾਂ ਵਾਸਤੇ ਵੀ ਸ਼ਕਤੀਮਾਨ ਨੇ ਇੱਕ ਵਾਜਬ ਰੇਟਾਂ 'ਤੇ ਰੂਟਾਵੇਟਰ ਦਿੱਤੇ ਆ, ਜਿਹਦੇ ਵਿੱਚ ਉਹਨਾਂ ਦੀ ਪਹੁੰਚ ਦੇ ਵਿੱਚ ਜਾ ਸਕਣ। ਸ਼ਕਤੀਮਾਨ ਇੱਕ ਕੰਪਨੀ ਇਸ ਤਰ੍ਹਾਂ ਦੀ ਆ ਜਿਹੜੀ 17 ਤਰ੍ਹਾਂ ਦੇ ਰੂਟਾਵੇਟਰ ਬਣਾਉਂਦੀ ਆ 17 ਵੇਰੀਐਂਟ ਆ, ਲੇਕਿਨ ਪੰਜਾਬ ਦੇ ਵਿੱਚ ਅੱਜ 3 ਤੋਂ 4 ਵੇਰੀਐਂਟ ਜਿਹੜੇ ਆ ਉਹ ਚੱਲ ਰਹੇ ਆ।
ਜੀ।
ਜਿਸ ਤਰ੍ਹਾਂ ਦਾ ਏਰੀਆ ਵਾ, ਜਿਸ ਤਰ੍ਹਾਂ ਦੀ ਫਾਰਮਰ ਦੀ ਲੋੜ ਆ, ਉਹਦੇ ਮੁਤਾਬਕ ਸਾਡੇ ਕੋਲ ਸਾਰੇ ਪ੍ਰੋਡਕਟ ਹੈਗੇ ਆ। ਸਭ ਤੋਂ ਵਧੀਆ ਗੱਲ ਆ, ਸਾਡੀ ਜਿਹੜੀ ਸਰਵਿਸ ਆ ਉਹ ਡੋਰ ਟੂ ਡੋਰ ਆ। ਉਹ ਤੁਹਾਨੂੰ ਕਿਸੇ ਵੀ ਖੇਤ ਦੇ ਵਿੱਚ ਜਿੱਥੇ ਵੀ ਤੁਹਾਡੀ ਮਸ਼ੀਨ ਚੱਲਦੀ ਆ, ਸਾਡੀ ਟੀਮ ਉੱਥੇ ਪਹੁੰਚਦੀ ਆ। ਸਾਡਾ ਟੋਲ ਫ੍ਰੀ ਨੰਬਰ ਹੈਗਾ ਵਾ ਹਰੇਕ ਪ੍ਰੋਡਕਟ ਦੇ ਉੱਪਰ 1800 12037, ਉਹ 'ਤੇ ਤੁਸੀਂ ਕਾਲ ਕਰੋ, ਤੁਹਾਨੂੰ 24 ਘੰਟੇ ਦੇ ਵਿੱਚ ਵਿੱਚ ਕੋਈ ਵੀ ਪ੍ਰੋਬਲਮ ਆ ਉਹਦਾ ਸੋਲੂਸ਼ਨ ਮਿਲੂਗਾ। ਇਹ ਸ਼ਕਤੀਮਾਨ ਦਾ 3 MB plough ਆ, ਜਿਹਦੇ ਵਿੱਚ ਅਸੀਂ ਇੱਕ ਟ੍ਰੈਂਡ ਤੋਂ ਅਲੱਗ ਚੱਲ ਕੇ ਚੱਲਦੇ ਆ।
ਜੀ।
ਜਿਸ ਤਰ੍ਹਾਂ ਇਹ ਟਰੈਸ਼ ਬੋਰਡ ਆ, ਟਰੈਸ਼ ਬੋਰਡ ਸਾਡੀ ਕੰਪਨੀ ਜਿਹੜੀ ਉਹ ਨਾਲ ਦਿੰਦੀ ਆ, ਬਾਅਦ ਦੇ ਵਿੱਚ ਐਕਸਟਰਾ ਖਰੀਦਣ ਦੀ ਲੋੜ ਨਹੀਂ।
ਜੀ। ਜੀ।
ਟਾਇਰ ਆ ਉਹ ਓਰੀਜਨਲ ਨਾਲ ਦਿੰਦੇ ਆ, ਐਕਸਟਰਾ ਖਰੀਦਣ ਦੀ ਲੋੜ ਨਹੀਂ।
ਜੀ।
ਬਾਅਦ ਦੇ ਵਿੱਚ ਯਾਨੀ ਕਹਿਣ ਤੋਂ ਭਾਵ ਆ, ਗਾਹਕ ਕੋਲੋਂ ਅਸੀਂ ਦੋ ਵਾਰੀ ਪੈਸੇ ਨਹੀਂ ਲੈਂਦੇ, ਇੱਕੇ ਵਾਰੀ ਕੰਪਲੀਟ ਕਰਕੇ ਦਿੰਦੇ ਆ। ਜੇ ਇਹਦੇ ਪਲੋ ਦੇ ਪੁਆਇੰਟ ਦੀ ਗੱਲ ਕਰੋ, ਉੱਪਰ ਕੈਮਰਾ ਮਾਰੋਗੇ, ਇਹਨੂੰ ਅਸੀਂ ਹਾਰਡ, ਪੰਜਾਬੀ 'ਚ ਕਹਿ ਲਓ ਵੈਲਡਿੰਗ ਦੇ ਨਾਲ ਇਹਨੂੰ ਹਾਰਡ ਕੀਤਾ ਹਾ, ਟੈਂਪਰ ਕੀਤਾ ਹਾ, ਜਿਹਦੇ ਨਾਲ ਇਹ ਪੁਆਇੰਟ ਜਲਦੀ ਘਸਣਗੇ ਨਹੀਂ ਔਰ ਇਹਨਾਂ ਦੀ ਲਾਈਫ ਜ਼ਿਆਦਾ ਹੋਏਗੀ। ਤੁਸੀਂ ਜਿੰਨੇ ਵੀ ਹੋਰ ਪਲੋ ਦੇਖੋਗੇ ਉਹਨਾਂ 'ਚ ਆਹ ਚੀਜ਼ ਨਹੀਂ ਦਿਖੇਗੀ, ਬਹੁਤ ਘੱਟ ਨੇ ਕੀਤਾ ਹੋਏਗਾ, ਜੇ ਕੀਤਾ ਵੀ ਹੋਏਗਾ।
ਅੱਛਾ ਜੀ। ਅੱਛਾ ਜੀ।
ਲੇਕਿਨ ਇਹਦੇ ਜਿਹੜੇ ਫਾਇਦੇ ਆ, ਇਹ ਜਿਹੜਾ ਪੁਆਇੰਟ ਆ ਜਲਦੀ ਘਸਦਾ ਨਹੀਂ ਹੈਗਾ। ਠੀਕ ਹੈ ਜੀ।
ਸਾਰੇ ਕਰੇ ਹੋਏ ਆ ਤੁਸੀਂ।
ਹਾਂਜੀ।
ਆ ਲਓ।
ਔਰ ਇਸ ਤੋਂ ਅੱਗੇ ਜਿਹੜਾ ਇਹਨੂੰ ਜੈਕ ਆ, ਇੰਪੋਰਟਡ ਜੈਕ ਲਗਾਇਆ ਗਿਆ ਵਾ।
ਜੀ।
ਪੂਰਾ ਹੈਵੀ ਡਿਊਟੀ ਪਲੋ ਆ। ਮੈਂ ਕਿਸਾਨ ਵੀਰਾਂ ਨੂੰ ਕਹੂੰਗਾ, ਜਿਨ੍ਹਾਂ ਦੇ ਕੋਲ ਵੀ ਪਲੋ ਅਜੇ ਨਹੀਂ ਹੈਗੇ, ਲੈਣ ਦਾ ਮੂਡ ਹੈਗਾ, ਵਿਚਾਰ ਹੈਗਾ, ਉਹ ਜ਼ਰੂਰ ਥਿੰਦ ਮਸ਼ੀਨਰੀ ਸਟੋਰ ਨਾਲ ਜਾਂ ਸਾਡੇ ਸ਼ਕਤੀਮਾਨ ਦੇ ਕਿਸੇ ਵੀ ਡੀਲਰ ਨਾਲ ਸੰਪਰਕ ਕਰਨ, ਤਾਂ ਕਿ ਅਸੀਂ ਉਹਨਾਂ ਨੂੰ ਡੈਮੋ ਦੇ ਕੇ ਸੈਟੀਸਫਾਈ ਕਰੀਏ, ਤਸੱਲੀ ਕਰਾਈਏ ਕਿ ਭਵਿੱਖ ਦੇ ਵਿੱਚ ਆਪਾਂ ਅੱਗ ਨਾ ਲਾਈਏ ਖੇਤਾਂ ਨੂੰ।
ਜੀ।
ਸਾਡਾ ਮੇਨ ਮਕਸਦ ਜਿਹੜਾ ਅੱਜ PAU ਮੇਲਾ ਲਾਉਣ ਦਾ ਵਾ ਵੀ ਆਪਾਂ ਖੇਤਾਂ ਨੂੰ ਅੱਗ ਨਹੀਂ ਲਾਉਣੀ, ਬਿਨਾਂ ਅੱਗ ਲਾਏ ਤੋਂ। ਜਿਹੜਾ ਵਾ ਮਲਚਰ ਆ ਇੱਧਰ ਆਪਣਾ, ਜਿਹੜਾ ਕਿਸਾਨਾਂ ਦੀ ਪਹਿਲੀ ਪਸੰਦ ਆ ਮਲਚਰ 8 ਫੁੱਟ ਦੇ ਵਿੱਚ। ਪਹਿਲਾਂ ਕੀ ਸੀਗਾ ਆਪਣਾ ਜਿਹੜਾ ਮਲਚਰ ਸੀਗਾ, 8 ਫੁੱਟ ਵਰਕਿੰਗ ਏਰੀਆ ਨਹੀਂ ਸੀਗਾ।
ਜੀ।
ਹੁਣ ਇਹਦਾ ਵਰਕਿੰਗ ਏਰੀਆ ਵੀ 8 ਫੁੱਟ ਆ। 8 ਫੁੱਟ ਦੇ ਵਿੱਚ ਪੂਰਾ ਇਹ ਕੰਮ ਕਰਦਾ ਵਾ। ਰੇਟ ਵੀ ਜਿਹੜੇ ਆ ਇਹਦੇ ਬਹੁਤ ਵਾਜਬ।
ਅੱਛਾ ਜੀ।
GST ਘਟਣ ਕਰਕੇ ਜਿਹੜਾ 2,25,000 ਦੀ ਮਸ਼ੀਨ ਸੀਗੀ, 2,10,000 ਦੀ ਅੱਜ ਇਹ ਮਸ਼ੀਨ ਆ ਮੇਲੇ 'ਚ। ਜਿਹੜੇ ਵੀ ਕਿਸਾਨ ਵੀਰ ਇਹਨਾਂ ਮਸ਼ੀਨਾਂ ਨੂੰ ਲੈਣਾ ਚਾਹੁੰਦੇ ਆ ਜਾਂ ਤੁਹਾਡੀ ਵੀਡੀਓ ਦੇਖ ਕੇ ਕੱਲ ਮੇਲੇ ਤੇ ਆਉਣਾ ਚਾਹੁੰਦੇ ਆ, ਉਹਨਾਂ ਨੂੰ ਬੇਨਤੀ ਆ ਕਿ ਕੱਲ ਮੇਲੇ ਤੇ ਆਓ ਔਰ ਮੇਲੇ ਦਾ ਪੂਰਾ ਲਾਭ ਉਠਾਓ। ਸਾਰੇ ਵੀਰਾਂ ਨੂੰ ਬੇਨਤੀ ਆ PAU ਮੇਲੇ ਤੇ ਪਹੁੰਚੋ ਔਰ ਆਪਾਂ ਸਾਰੇ ਖੇਤਾਂ ਨੂੰ ਅੱਗ ਨਾ ਲਾਈਏ, ਪਰਾਲੀ ਜਿਹੜੀ ਆ ਉਹ ਖੇਤ ਦੇ ਵਿੱਚ ਵਾਹੀਏ ਜਾਂ ਜਿਹੜੀਆਂ ਉਹ ਗੱਠਾਂ ਬਣਾ ਕੇ ਪਲਾਂਟਾਂ ਨੂੰ ਮਾਲ ਦਈਏ। ਧੰਨਵਾਦ, ਮਿਹਰਬਾਨੀ।
ਬਹੁਤ ਸ਼ੁਕਰੀਆ ਬਾਈ ਜੀ, ਬਹੁਤ ਸ਼ੁਕਰੀਆ।